ਅੱਜ ਮੇਰੇ ਖਾਸਤੇ ਖਾਸ ਤੇ ਸ਼੍ਰੋਮਣੀ ਕਾਲੀ ਦਲਵਾਸੇ ਖਾਸ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਸਰਮਿੰਦਰ ਸਿੰਘ ਕੇ ਪੀ ਜੀ ਜਿਨ੍ਹਾਂ ਨੇ ਅੱਜ ਫੈਸਲਾ ਕਰ ਲਿਆ ਕਿ ਸ਼੍ਰੋਮਣੀ ਕਾਲੀ ਦਲ ਵਿੱਚ ਪਰਿਵਾਰ ਵਿੱਚ ਪਰਿਵਾਰ ਦਾ ਹਿੱਸਾ ਬੰਦ ਜਿਹਨੋਂ ਕੋਈ ਨੇਕ ਇਨਸਾਨ ਥੋਡੀ ਪਾਰਟੀ ਚਾਉਂਦੇ ਆ ਤੇ ਬਹੁਤ ਵੱਡਾ ਬਲ ਮਿਲਦਾ ਹੈ। ਬੜੇ ਸਾਲਾਂ ਦੀ ਮੇਰੀ ਕੋਸ਼ਿਸ਼ ਸੀ ਕਿ ਚੰਗੇ ਲੋਕ ਅਕਾਲੀ ਦਲ ਚ ਵਿੱਚ ਸ਼ਾਮਿਲ ਕੀਤੇ ਜਾਣ। ਤੇ ਕੇਪੀ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹੀ ਸੀ। ਮੈਂ ਇਹਨਾਂ ਦਾ ਬੜਾ ਸਤਿਕਾਰ ਕਰਦਾ ਸੀ। ਮੇਰੇ ਬਜ਼ੁਰਗਾਂ ਦਾ ਵੀ ਇਹਨਾਂ ਨਾਲ ਬਹੁਤ ਪਿਆਰ ਪਰਿਵਾਰ ਸੀ। ਇਸ ਪਰਿਵਾਰ ਨਾਲ ਬੜਾ ਪਰਵਾਹ ਸੀ। ਪਿਆਰ ਸੀ। ਦੇਖੋ ਜਿਹਨੇ ਉਹ ਏਜੈਂਸਾਂ ਨਾਲ ਜਿਹੜਾ ਤਿੰਨ ਵਾਰ ਤਾਂ ਐਮ.ਐਲ.ਏ ਬਣੇ। ਐਨਪੀ ਬਣੇ ਕਾਂਗਰਸ ਪਾਰਟੀ ਦੇ ਪ੍ਰਧਾਨ ਸਟੇਟ ਦੇ ਜਿਹੜੇ ਲੋਕ ਹਰ ਸਟੈਪ ਚੜ੍ਹ ਚੜ੍ਹ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਦੇ ਵਿੱਚ ਸੇਵਾ ਕੀਤੀ ਹੋਏ ਸਹੀ ਮੈਨੇ ਤੇ ਉਹ ਚੰਗੇ ਲੀਡਰ ਹੁੰਦੇ ਆ ਕਈ ਅੱਜ ਕੱਲ ਲੀਡਰ ਰਾਤੋਂ ਰਾਤ ਬਣਨਾ ਚਾਹੁੰਦੇ ਆ ਹਾਲਾਤ ਹੀ ਤੁਸੀਂ ਦੇਖ ਲਿਆ ਝਾੜੂ ਵਾਲਿਆਂ ਦਾ ਜਿੰਨੇ ਝਾੜੂ ਵਾਲਿਆਂ ਦੇ ਐਮਐਲਏ ਆ ਤੇ ਮੁੱਖ ਮੰਤਰੀ ਆ ਰਾਤੋਂ ਰਾਤ ਬਣਨ ਵਾਲੇ ਆ ਦਾ ਲੱਗ ਗਿਆ ਬਣ ਗਏ ਤੇ ਅੱਜ ਸਾਰਿਆਂ ਨੂੰ ਖੱਗੀ ਮਾਰ ਲਈ ਉਹਨਾਂ ਨੇ ਕ੍ਰੈਡੀਬਿਲਟੀ ਉਸ ਲੀਡਰ ਦੀ ਹੁੰਦੀ ਆ ਜਿਹਨੂੰ ਤੁਸੀਂ 15 20 ਸਾਲ 25 ਸਾਲ ਦੇਖਿਆ ਹੋਏ ਉਹਦਾ ਕੰਮ ਦੇਖਿਆ ਹੋਏ ਉਹਦੀ ਕੰਮ ਕਰਨ ਦਾ ਤਰੀਕਾ ਜਾਣਦੇ ਹੋਣ ਕਿਵੇਂ ਲੋਕਾਂ ਨਾਲ ਢੀਲ ਕਰਨਾ ਸਾਰਾ ਹੋਣੇ ਸੁਖੀਪੀ ਸਾਹਿਬ ਐਜੈਂਸਾਨ ਆ ਜਿਹੜੇ ਤੁਹਾਡੇ ਮਤਲਬ ਦਾ ਦੁਆਬੇ ਦੇ ਘਰ ਘਰ ਵਿੱਚ बसे ਅੱਜ ਜੋ ਹਾਲਾਤ ਪੰਜਾਬ ਦੇ ਐ ਇੱਕ ਪਾਸੇ ਆ ਜਿਹੜੀ جنگ ਐ ਪਾਰਲੀਮੈਂਟ ਦੀ ਇੱਕ ਪਾਸੇ ਪੰਜਾਬ ਐ ਪੰਜਾਬੀ ਲੋਕ ਆ ਉਸੇ ਪਾਸੇ ਕਿਸਾਨ ਗਰੀਬ ਮਜ਼ਦੂਰ ਵਪਾਰੀ ਐ ਦੂਜੇ ਪਾਸੇ ਦਿੱਲੀ ਦੀਆਂ ਪਾਰਟੀਆਂ ਧਾੜਵੀਂ ਬਣ ਕੇ ਤੇ ਜਿਵੇਂ ਅੰਗਰੇਜ਼ ਈਸਟ ਇੰਡੀਆ ਕੰਪਨੀ ਮੰਗੂ ਆਪਣੇ ਦੇਸ਼ ਚ ਆਏ ਸੀ ਇਥੋਂ ਦਾ ਖਜ਼ਾਨਾ ਲੁੱਟ ਕੇ ਚਲੇ ਜਾਂਦੇ ਸੀ ਉਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਇੱਥੇ ਇੱਥੇ ਕਮਜ਼ਾ ਕਰਨ ਵਾਸਤੇ ਆਉਂਦੀਆਂ ਦਿਲ ਪੰਜਾਬੀਆਂ ਦਾ ਦਿਲ ਜਿੱਤਣ ਵਾਸਤੇ ਨਹੀਂ ਆਉਂਦੀਆਂ ਤੁਸੀਂ ਇਤਿਹਾਸ ਗਵਾ ਪੰਜਾਬ ਦਾ ਇਤਿਹਾਸ ਗਵਾ ਜਦੋਂ ਜਦੋਂ ਕਾਂਗਰਸ ਦਾ ਰਾਜ ਇੱਥੇ ਆਇਆ ਨੈਸ਼ਨਲ ਪਾਰਟੀ ਦਾ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ ਉਹ ਤਾਂ ਕੱਲੇ ਇੱਥੇ ਆਉਂਦੇ ਸੀ ਲੁੱਟ ਕੇ ਚਲੇ ਜਾਂਦੇ ਸੀ ਜੇ ਜਦੋਂ ਜਦੋਂ ਥੋੜੀ ਪਾਰਟੀ ਖੇਤਰੀ ਪਾਰਟੀ ਦਾ ਰਾਜ ਇੱਥੇ ਆਇਆ ਤੁਸੀਂ ਪੰਜਾਬ ਦੀ ਜਨਤਾ ਨੇ ਲਿਆਂਦਾ ਉਸੇ ਟਾਈਮ ਕਿਸਾਨਾਂ ਨੂੰ ਸਹੂਲਤਾਂ ਟਿਊਬਵਲ ਕਨੈਕਸ਼ਨ ਕਿਸਾਨਾਂ ਵਾਸਤੇ ਮੁਫਤ ਬਿਜਲੀ ਉਹਨਾਂ ਵਾਸਤੇ ਮੰਡੀਆਂ ਪੱਕੇ ਖਾਲੇ ਅੰਡਰਗਰਾਉਂਡ ਪਾਈਪ ਸਿਸਟਮ ਉਹਨਾਂ ਵਾਸਤੇ ਨਹਿਰਾਂ ਕਸੀਆਂ ਕੱਡੀਆਂ ਗਈਆਂ ਗਰੀਬ ਵਾਸਤੇ ਆਟਾ ਦਾਲ ਛਗਨ ਪੈਨਸ਼ਨ ਐਸੀ ਬੱਚੇ ਨੂੰ ਸਕਾਲਰਸ਼ਿਪ ਸਾਈਕਲ आम जनता वास्ते सेवा केंद्र कानून रिफॉर्म्स डिपार्टमेंट बना के पुराने कानून सारे चेंज किए 200 यूनिट बिजली दे मुफ्त दते दे शहरण देखो ਤੁਸੀਂ ਜਲੰਧਰ ਸ਼ਹਿਰੀ ਦੇਖ ਲਓ ਇੱਥੇ ਜੋ ਕੁਝ ਬਣਿਆ ਭਾਵੇਂ ਫਲਾਇਓ ਹੋਰ ਹੈ ਭਾਵੇਂ ਸੜਕਾਂ ਭਾਵੇਂ ਸੀਵਰੇਜ ਹੈ ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ एग्जांपल ਤੁਸੀਂ ਅੰਮ੍ਰਿਤਸਰ ਵੀ ਜਾ ਕੇ ਦੇਖ ਲਓ ਜਲੰਧਰ ਵੀ ਦੇਖ ਲਓ ਤਾਂ ਛੋਟੀਆਂ ਮੰਡੀਆਂ ਵੀ ਦੇਖ ਲਓ ਇੱਥੋਂ ਸੜਕਾਂ ਦਾ ਜਾਲ ਦੇਖੋ ਜਿੰ ਅਸੀਂ ਜਿੰਨਾ ਸਮਾਂ ਮਿਲਦਾ ਸਾਨੂੰ ਅਸੀਂ ਕੰਮ ਕਰਦੇ ਆ ਆ ਨੈਸ਼ਨਲ ਪਾਰਟੀਆਂ ਕਿਉਂ ਨਹੀਂ ਕਰਦੀਆਂ ਕਿਉਂਕਿ ਨੈਸ਼ਨਲ ਪਾਰਟੀਆਂ ਦੀ ਸੋਚ ਨੰਬਰਾਂ ਤੇ ਆ ਉਹਨਾਂ ਸਾਰਿਆਂ ਦਾ ਜੋਰ ਨੈਸ਼ਨਲ ਪਾਰਟੀ ਦਾ ਯੂਪੀ ਬਿਹਾਰ ਤੇ ਲੱਗਿਆ ਹੁੰਦਾ ਕਿਉਂ ਯੂਪੀ ਤੋਂ 80 MP ਆਉਂਦੇ ਆ ਬਿਹਾਰ ਤੋਂ 45 ਆਉਂਦੇ ਆ ਉਹ 10 12 MP ਫਗੜੇ ਤਾਂ ਜਾਂਦੇ ਹੀ ਨਹੀਂ ਉਹਨੂੰ ਪਤਾ ਕਿ ਸਾਰਾ ਕੁਝ ਹੀ ਉੱਥੇ ਤੇ ਜਿਹੜੀ ਵੱਡੀ ਗੱਲ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਐ ਪੰਜਾਬ ਦੀ ਪਾਰਟੀ ਐ 103 ਸਾਲ ਪੁਰਾਣੀ ਪਾਰਟੀ ਐ ਐਦੀ ਸੋਚ ਕਿ ਸਾਡੇ ਅਕਾਲੀ ਦਲ ਦੀ ਸੋਚ ਐ ਕਿ ਪੰਜਾਬ ਤਰੱਕੀ ਜਾਏ ਪੰਜਾਬੀ ਇਕੱਠੇ ਰਹਿਣ ਇੱਥੇ ਅਮਨ ਸ਼ਾਂਤੀ ਹੋਏ ਇੱਥੇ ਭਾਈਚਾਰਕ ਸਾਂਝ ਹੋਏ ਇੱਥੇ ਹਲੋ ਇੱਥੇ ਭਾਈਚਾਰਕ ਸਾਂਝ ਹੋਏ ਇੱਥੇ ਖਾਲਸਾ ਪੰਥ ਤਕੜਾ ਹੋਏ ਆ ਅਕਾਲੀ ਦਲ ਦੀ ਸੋਚ ਐ ਤੁਸੀਂ ਹੈਰਾਨ ਰਹਿ ਜਾਓਗੇ ਆ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਨੇ ਦੇਖੋ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਂਦੀਆਂ ਪੰਜਾਬ ਵਿੱਚ ਅਸੀਂ ਕਿਤੇ ਨਹੀਂ ਹੁੰਨ ਦਿੱਤਾ ਤੁਸੀਂ ਦੇਖਦੇ ਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਜਿੰਨੇ ਸਾਲ ਰਹਿੰਦੇ ਸੀ ਹਿੰਦੂ ਪਰਿਵਾਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਆ 크ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਆ ਮੁਸਲਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਆ ਤੇ ਭਰਾਵਾਂ ਨੇ ਤਾਂ ਸੋਚਣਾ ਹੀ ਸੀ ਸਾਡੀ ਸੋਚ ਹੈ ਕਿ ਸਾਰੇ ਇਕੱਠੇ ਰਹਿਣ ਅਸੀਂ ਇਕੱਠੇ ਪੰਜਾਬ ਬਣਾਇਆ ਇਸ ਕਰਕੇ ਜੋ ਨੀਤੀਆਂ ਤੇ ਅੱਜ ਬੀਜੇਪੀ ਚੱਲ ਰਹੀ ਹੈ ਕੱਲੇ ਇੱਕ ਧਰਮ ਨੂੰ ਲੈ ਕੇ ਦੂਜੇ ਧਰਮ ਨਾਲ ਲੜਾਉਣਾ ਆ ਗੱਲਾਂ ਸਹੀ ਨਹੀਂ ਆ ਆ ਦੇਸ਼ ਜਿਹੜਾ ਹੈਗਾ ਆ ਦੇਸ਼ ਜਿਹੜਾ ਆਪਣਾ ਦੇਸ਼ ਹੈ ਆ ਸਾਰਿਆਂ ਦਾ ਹੈ ਭਾਵੇਂ ਇੱਕ ਬੰਦਾ ਵੀ ਹੈ ਉਹਦਾ ਵੀ ਉਨਾ ਹੀ ਰਾਈਟ ਹੈ ਇਸ ਦੇਸ਼ ਦੇ ਭਾਵੇਂ ਜਿਹੜੇ 100 ਬੰਦੇ ਉਹਨਾਂ ਦਾ ਰਾਈਟ ਹੈ ਇਸ ਕਰਕੇ ਜਿਵੇਂ ਪੰਜਾਬ ਵਿੱਚ ਇੱਥੇ ਸਾਰੇ ਧਰਮਾਂ ਦੇ ਲੋਕ ਆਪਣੇ ਆਪ ਨੂੰ ਭਰਾ ਸਮਝ ਕੇ ਰਹਿੰਦੇ ਆ ਆਪਣਾ ਦੇਸ਼ ਤਾਂ ਬਚੂਗਾ ਜੇ ਦੇਸ਼ ਵਿੱਚ ਵੀ ਕੋਈ ਵੀ ਨੈਸ਼ਨਲ ਪਾਰਟੀ ਆਏ ਨਿਸ਼ਾਨਾ ਰੱਖੇ ਕਿ ਆਹ ਦੇਸ਼ ਸਾਰਿਆਂ ਦਾ ਹੈ ਇੱਥੇ ਵੀ ਜਿਵੇਂ ਪੰਜਾਬ ਵਾਂਗੂ ਭਾਵਾਂ ਮੰਨਦੇ ਰਹਦੇ ਆ ਨੈਸ਼ਨਲ ਪਾਰਟੀ ਕੋਈ ਵੀ ਹੋਏ ਉਹਨਾਂ ਨੂੰ ਵੀ ਇੱਕੋ ਏਜੰਡਾ ਚਾਹੀਦਾ ਹੈ ਕਿ ਦੇਸ਼ ਸਾਰਿਆਂ ਦਾ ਸਾਰੇ ਭਰਾਵਾਂ ਵਾਂਗੂ ਰਹਣ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਅੱਜ ਮੁੰਦਰ ਸਿੰਘ ਕੇਪੀ ਜੀ ਜਿਹੜੇ ਬਹੁਤ ਪ੍ਰਾਣੇ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਦੇਖੀ ਹੈ ਹਰ ਪੌੜੀ ਦੇਖੀ ਹੈ ਆਪਣੇ ਲੋਕਾਂ ਦੀ ਹਰ ਦੁੱਖ ਸੁੱਖ ਤੇ ਸਾਥੀ ਰਹੇ ਹੈ ਤੇ ਸਾਨੂੰ ਦੁਆਬੇ ਵਿੱਚ ਇੱਕ ਬਹੁਤ ਵੱਡਾ ਬੂਸਟ ਮਿਲਿਆ ਤੇ ਅੱਜ ਉਹ ਸ਼ੋਗਨੀ ਕਾਲੀ ਦਲ ਸ਼ਾਮਲ ਹੋਇਆ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਉਹਨਾਂ ਦੇ ਸਾਰੇ ਸਾਥੀਆਂ ਨੂੰ ਵੀ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦੋਣੇ ਹੈ ਕਿ ਤੁਹਾਡੇ ਨਵੇਂ ਪਰਿਵਾਰ ਵਿੱਚ ਤੁਹਾਨੂੰ ਜਿਵੇਂ ਭਰਾਵਾਂ ਵਾਂਗੂ ਪਰਿਵਾਰ ਮੰਗੂ ਤੁਸੀਂ ਸਾਡੇ ਮੈਂਬਰ ਰਹੋਗੇ ਤੁਹਾਡੇ ਸਾਥੀ ਵੀ ਮੈਂਬਰ ਰਹਿਣਗੇ ਅਸੀਂ ਟੀਮ ਵਰਕ ਕਰਕੇ ਨਿਸ਼ਾਨਾ ਸਾਰਿਆਂ ਦਾ ਇੱਕੋ ਇੱਕ ਹੈ ਕਿ ਪੰਜਾਬ ਵਿੱਚ ਪੰਜਾਬੀ ਪਾਰਟੀ ਖੇਤਰੀ ਪਾਰਟੀ ਤਕੜੀ ਹੋਏ ਤਾਂ ਹੀ ਪੰਜਾਬ ਬੱਜੂਗਾ ਤਾਂ ਹੀ ਪੰਜਾਬ ਦੀ ਆਵਾਜ਼ ਪਾਰਲੀਮੈਂਟ ਵਿੱਚ ਗੂੰਜੂਗੀ ਆ ਨੈਸ਼ਨਲ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਜਾ ਕੇ ਪੰਜਾਬ ਦੀ ਆਵਾਜ਼ ਨਹੀਂ ਕਰ ਸਕਦੇ ਉਹ ਤਾਂ ਦੇਖਦੇ ਆ ਕਿ ਕਿਹੜੀ ਚੀਜ਼ ਨੈਸ਼ਨਲ ਲੈਵਲ ਤੇ ਸੂਟ ਕਰਦੀ ਹੈ ਜਿਹੜੀ ਭਾਵੇਂ ਪੰਜਾਬ ਦਾ ਨੁਕਸਾਨ ਹੋਏ ਹੇ ਨੀਓ ਬੋਲਦੇ ਤੇ ਕਾਲੀ ਦਲ ਤੱਕਲਾ ਕੁਝ ਵੀ ਪੰਜਾਬ ਚ ਹੋ ਜੇ ਤੇ ਕਾਲੀ ਦਲ ਬਾਜ ਉਠਾਉਂਦਾ ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰਮਿੰਦਰ ਸਿੰਘ ਕੇਪੀਜੀ ਬੋਲੇ ਇੱਕੋ ਦੇ ਇੱਕ ਵਾਰ ਬਾਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਾ ਹਾਂ ਤੁਸੀਂ ਸਾਰੇ ਇਕੱਠੇ ਹੀ ਹੋਏ ਆ ਅ ਲੁਧਿਆਣੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰ ਰਣਜੀਤ ਸਿੰਘ ਢਿੱਲੋਂ ਹੋਣਗੇ ਤੇ ਹਿਆਰਪੁਰ ਤੋਂ ਸਰ ਸੋਮ ਸਿੰਘ ਠੰਡਲ ਸਾਹਿਬ ਹੋਣਗੇ ਅ ਫਰੋਜ਼ਪੁਰ ਤੋਂ ਸਰ ਨਰਦੇਵ ਸਿੰਘ ਬੋਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ ਉਹ ਸਾਡੇ ਚੰਡੀਗੜ੍ਹ ਤੇ ਹੋਣਗੇ ਇੱਕ ਬਠਿੰਡੇ ਦਾ ਰਹਿ ਗਿਆ ਕਰ ਦਿਓ ਹਾਂਜੀ ਹਾਂਜੀ ਵੀ ਕਰੂਗਾ ਉੱਤੋਂ ਗੈਸ ਕਰੋ ਕੌਣ ਆਈਪੀ ਸਿੰਘ ਤੇ ਛੱਡ ਦਿੰਨੇ ਆ ਆਈਪੀ ਦਾਸੀ ਨੂੰ ਚਾਹੁੰਦਾ ਨੂੰ ਅਧਿਕਾਰ ਦੇ ਦਿੱਤੇ ਤੈਨੂੰ ਇਸ ਦੇ ਰਹਿਣੇ ਸੰਤੂ ਗੈਸ ਓਕੇ ਕੁਐਸਚਨ ਤਾਂ ਤੁਸੀਂ ਮਾਰਕਰ ਦਾ ਹੋਣਾ ਗੈਸ ਲੋং ਐਸ ਇਟਸ ਨੋਟ ਅਨਾਉਂਸਡ